ਸਾਖੀ ਨਾਨਕ ਚੱਕ ਦੀ। ਇੱਥੇ ਬਾਬਾ ਸ੍ਰੀ ਚੰਦ ਜੀ ਮਹਾਰਾਜ ਦੇ ਹੱਥਾਂ ਦਾ ਗੱਡਿਆ ਬੋਹੜ ਦਾ ਬੂਟਾ ਕਾਇਮ ਹੈ। ਇਸ ਸਥਾਨ ਦੀਆਂ ਇਸ ਤਰ੍ਹਾਂ ਦੀਆਂ ਸਾਖੀਆਂ ਮਸ਼ਹੂਰ ਸਨ। ਜਦ ਬਾਬਾ ਸ੍ਰੀ ਚੰਦ ਜੀ ਮਹਾਰਾਜ ਇੱਥੇ ਬਿਰਾਜਮਾਨ ਸਨ ਤਾਂ ਇੱਕ ਹਰੋ ਨਾਮ ਦੀ ਮਾਈ ਆਪ ਜੀ ਦੀ ਸੇਵਾ ਭੋਜਨ ਅਤੇ ਦੁੱਧ ਨਾਲ ਕਰਦੀ ਹੁੰਦੀ ਸੀ। ਕਾਫੀ ਸਮਾਂ ਉਸ ਨੇ ਇਸੇ ਪ੍ਰਕਾਰ ਸੇਵਾ ਚਾਲੂ ਰੱਖੀ। ਇੱਕ ਦਿਨ ਭਗਵਾਨ ਸ੍ਰੀ ਚੰਦ ਜੀ ਜਦ ਖੁਸ਼ੀ ਦੇ ਵਿੱਚ ਬੈਠੇ ਸਨ ਤਾਂ ਮਾਈ ਹਰੋ ਭੋਜਨ ਲੈ ਕੇ ਪਹੁੰਚੀ। ਭੋਜਨ ਖਾ ਕੇ ਭਗਵਾਨ ਨੇ ਕਿਹਾ ਕਹਿ ਦਿੱਤਾ, ਮਾਈ ਹਰੋ, ਹਰੀ ਭਰੀ ਹੋ। ਇਹ ਸ਼ਬਦ ਭਗਵਾਨ ਦੇ ਸੁਣਦਿਆਂ ਹੀ ਮਾਈ ਹਰੋ ਨੇ ਝੱਟ ਹੱਥ ਜੋੜ ਕੇ ਬੇਨਤੀ ਕੀਤੀ ਕਿ ਮਹਾਰਾਜ, ਮੈਂ ਤਾਂ ਵਿਧਵਾ ਹਾਂ, ਆਪ ਜੀ ਨੇ ਇਹ ਵਰ ਕਿਸੇ ਸੁਹਾਗਣ ਨੂੰ ਦੇਣਾ ਸੀ। ਤਾਂ ਬਾਬਾ ਜੀ ਨੇ ਆਪਣੇ ਧੂਣੇ ਵਿੱਚੋਂ ਇੱਕ ਜਲਦਾ ਬੋਹੜ ਦਾ ਡੰਡਾ ਹੱਥ ਵਿੱਚ ਫੜ ਲਿਆ ਤੇ ਜ਼ਮੀਨ ਵਿੱਚ ਜ਼ੋਰ ਦੀ ਗੱਡ ਕੇ ਕਿਹਾ, ਹਰੋ, ਨਹੀਂ ਤਾਂ ਤੂੰ ਹੀ ਹਰਾ ਭਰਾ ਹੋ। ਇਤਨਾ ਹੀ ਕਹਿਣ ਤੇ ਬੋਹੜ ਝੱਟ ਹਰਾ ਭਰਾ ਹੋ ਗਿਆ। ਮਾਈ ਹਰੋ ਇਹ ਚਮਤਕਾਰ ਦੇਖ ਕੇ ਹੈਰਾਨ ਹੋਣ ਲੱਗੀ, ਪਰ ਮਹਾਰਾਜ ਨੇ ਕਿਹਾ, ਮਾਈ ਹਰੋ, ਹੈਰਾਨ ਨਾ ਹੋ, ਸਾਡੇ ਮੁਖ ਚੋਂ ਨਿਕਲਿਆ ਵਾਕ ਕਦੇ ਖਾਲੀ ਨਹੀਂ ਸੀ ਜਾਣਾ, ਇਸ ਕਾਰਨ ਸਾਨੂੰ ਇਹ ਕਰਨਾ ਪਿਆ ਹੈ। ਅੱਜ ਇਹੋ ਬੋਹੜ ਦਾ ਬ੍ਰਿਛ ਤਕਰੀਬਨ ਦਸ ਵਿੱਘਿਆਂ ਵਿੱਚ ਖੜ੍ਹਾ ਹੈ ਅਤੇ ਉਜੜੇ ਹੋਏ ਪਿੰਡ ਕਾਦਰ ਕਾਦਰਾਬਾਦ ਵੱਲ ਵਧਦਾ ਜਾ ਰਿਹਾ ਹੈ।